ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਓ ਫਾਲਤੂ ਦੇ ਵਹਿਮ ਤੇ ਉਦਾਸੀ ਤੋਂ ਛੁਟਕਾਰਾ ਪਾਉਣ ਲਈ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਈਏ। ਇੱਕ ਸਮੇਂ ਦੀ ਗੱਲ ਏ ਕਿ ਕਿਸੇ ਦੇਸ਼ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਭਾਵੇਂ ਉਸ ਕੋਲ ਅਪਾਰ ਧਨ ਦੌਲਤ ਤੇ ਮਹਿਲ ਮਾੜੀਆਂ ਸਨ, ਪਰੰਤੂ ਉਹ ਹਮੇਸ਼ਾ ਉਦਾਸ ਹੀ ਰਹਿੰਦਾ ਸੀ, ਕਿਉਂਕਿ ਉਹਦੇ ਮਨ ਵਿੱਚ ਇੱਕ ਵਹਿਮ ਪੈਦਾ ਹੋ ਗਿਆ ਸੀ ਕਿ ਉਸ ਨੂੰ ਕਿਸੇ ਬਿਮਾਰੀ ਨੇ ਘੇਰਿਆ ਹੋਇਆ ਹੈ, ਜਿਹੜੀ ਕਿ ਉਸ ਦੀ ਉਦਾਸੀ ਦਾ ਕਾਰਨ ਸੀ। ਉਹਨੇ ਆਪਣੇ ਅਹਿਲਕਾਰਾਂ ਨੂੰ ਰਾਜ ਭਰ ਦੀਆਂ ਚਾਰੇ ਕੁੰਡਾਂ ਵਿੱਚ ਮੁਨਿਆਦੀ ਕਰਨ ਲਈ ਭੇਜਿਆ ਕਿ ਦੇਸ਼ ਦਾ ਰਾਜਾ ਬਿਮਾਰ ਹੈ ਤੇ ਉਦਾਸ ਰਹਿੰਦਾ ਹੈ। ਜਿਹੜਾ ਵੀ ਕੋਈ ਹਕੀਮ ਉਸ ਰਾਜੇ ਦਾ ਇਲਾਜ ਕਰਕੇ ਉਹਨੂੰ ਖੁਸ਼ ਕਰ ਦੇਵੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਦੇਸ਼ ਦੇ ਕੋਨੇ-ਕੋਨੇ ਤੋਂ ਕਈ ਵੈਦ, ਕਈ ਹਕੀਮ ਆਪਣੀ ਕਿਸਮਤ ਅਜਮਾਉਣ ਲਈ ਆਏ, ਪਰੰਤੂ ਕਿਸੇ ਨੂੰ ਰਾਜੇ ਨੂੰ ਖੁਸ਼ ਕਰਨ ਦੇ ਵਿੱਚ ਸਫਲਤਾ ਨਾ ਮਿਲੀ। ਰਾਜਾ ਗੁੱਸੇਖੋਰ ਵੀ ਸੀ ਤੇ ਉਸਨੇ ਗੁੱਸੇ ਵਿੱਚ ਆ ਕੇ ਕਈ ਅਸਫਲ ਵੈਦ ਹਕੀਮਾਂ ਨੂੰ ਜੇਲ੍ਹ ਦੀ ਕਾਲ ਕੋਠੜੀ ਵਿੱਚ ਵੀ ਬੰਦ ਕਰ ਦਿੱਤਾ ਸੀ। ਆਖਰ ਇੱਕ ਚਲਾਕ ਪਰ ਸਮਝਦਾਰ ਕਿਸਮ ਦਾ ਆਦਮੀ ਰਾਜੇ ਕੋਲ ਆਇਆ ਤੇ ਉਸ ਰਾਜੇ ਨੂੰ ਕਿਹਾ ਕਿ ਮੈਂ ਤੁਹਾਡਾ ਇਲਾਜ ਕਰ ਸਕਦਾ ਹਾਂ। ਬੜੀ ਉਤਸੁਕਤਾ ਨਾਲ ਰਾਜੇ ਨੇ ਉਸ ਨੂੰ ਕਿਹਾ ਕਿ ਹੇ ਨੇਕ ਹਕੀਮ, ਮੇਰਾ ਇਲਾਜ ਜਲਦੀ ਸ਼ੁਰੂ ਕਰ। ਉਹ ਆਦਮੀ ਕੋਈ ਵੈਦ ਹਕੀਮ ਤਾਂ ਸੀ ਨਹੀਂ, ਪਰੰਤੂ ਚਲਾਕ ਤੇ ਸਮਝਦਾਰ ਬਹੁਤ ਸੀ। ਉਸ ਨੂੰ ਗੱਲਾਂ-ਗੱਲਾਂ ਵਿੱਚ ਪਤਾ ਲੱਗ ਗਿਆ ਕਿ ਰਾਜੇ ਨੂੰ ਕੋਈ ਬਿਮਾਰੀ ਤਾਂ ਹੈ ਨਹੀਂ, ਇਹਨੂੰ ਤਾਂ ਸਿਰਫ ਵਹਿਮ ਹੈ। ਉਸ ਨੇ ਕਿਹਾ ਕਿ ਹੇ ਰਾਜਨ, ਤੁਸੀਂ ਤਾਂ ਠੀਕ ਹੋ ਸਕਦੇ ਹੋ ਜੇਕਰ ਤੁਸੀਂ ਕਿਸੇ ਤੰਦਰੁਸਤ ਤੇ ਪੂਰੀ ਤਰ੍ਹਾਂ ਦੇ ਨਾਲ ਖੁਸ਼ ਆਦਮੀ ਦੀ ਕਮੀਜ਼ ਪਹਿਨ ਲਵੋ ਤੇ ਜਿਸ ਨੂੰ ਕਦੇ ਕੋਈ ਵੀ ਚਿੰਤਾ ਨਾ ਹੋਵੇ। ਰਾਜੇ ਨੇ ਸੋਚਿਆ ਕਿ ਇਹ ਤਾਂ ਇਲਾਜ ਹੀ ਬਹੁਤ ਵਧੀਆ ਤੇ ਸੌਖਾ ਹੈ। ਉਸ ਨੇ ਆਪਣੇ ਅਹਿਲਕਾਰ ਚਾਰੇ ਦਿਸ਼ਾਵਾਂ ਵਿੱਚ ਕਿਸੇ ਅਜਿਹੇ ਆਦਮੀ ਦੀ ਕਮੀਜ਼ ਲਿਆਉਣ ਲਈ ਭੇਜੇ ਜਿਹੜਾ ਕਿ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਹੋਵੇ ਤੇ ਖੁਸ਼ ਹੋਵੇ। ਜਦੋਂ ਉਹ ਕਿਸੇ ਵੀ ਖੁਸ਼ ਨਜ਼ਰ ਆਉਣ ਵਾਲੇ ਵਿਅਕਤੀ ਨੂੰ ਕਮੀਜ਼ ਦੇਣ ਲਈ ਕਹਿੰਦੇ ਤਾਂ ਅੱਗੋਂ ਹਰ ਕੋਈ ਆਪਣੇ ਦੁੱਖੜੇ ਸੁਣਾ ਦਿੰਦਾ। ਇੱਕ ਮੱਛੀਆਂ ਪਕੜ ਰਹੇ ਮਛੇਰੇ ਨੂੰ ਉਹ ਮਿਲੇ ਜੋ ਕਿ ਲੱਗਦਾ ਸੀ ਕਿ ਖੁਸ਼ ਹੈ, ਪਰੰਤੂ ਜਦੋਂ ਉਸ ਨੂੰ ਕਮੀਜ਼ ਆਪਣੀ ਦੇਣ ਵਾਸਤੇ ਕਿਹਾ ਤੇ ਉਸ ਨੂੰ ਪੁੱਛਿਆ ਤਾਂ ਉਹ ਕਹਿਣ ਲੱਗਿਆ ਕਿ ਮੈਨੂੰ ਤਾਂ ਚਿੰਤਾ ਹੀ ਬਹੁਤ ਹੈ। ਕਦੇ ਮੱਛੀਆਂ ਮੇਰੇ ਜਾਲ ਵਿੱਚ ਫਸਦੀਆਂ ਹਨ, ਕਦੇ ਨਹੀਂ ਫਸਦੀਆਂ ਤੇ ਕਈ ਵਾਰ ਤੇ ਮੈਨੂੰ ਖਾਲੀ ਹੱਥ ਹੀ ਜਾਣਾ ਪੈਂਦਾ ਹੈ ਤੇ ਬੱਚੇ ਵੀ ਉਸ ਦਿਨ ਭੁੱਖੇ ਹੀ ਸੌਣ ਲਈ ਮਜਬੂਰ ਹੁੰਦੇ ਨੇ।
ਫਿਰ ਉਹ ਇੱਕ ਕਿਸਾਨ ਨੂੰ ਮਿਲੇ, ਜਿਹੜਾ ਕਿ ਉਹਨਾਂ ਨੂੰ ਜ਼ਾਹਰਾ ਤੌਰ ਤੇ ਤਾਂ ਖੁਸ਼ ਨਜ਼ਰ ਆਉਂਦਾ ਸੀ, ਪਰੰਤੂ ਜਦੋਂ ਉਸ ਨੂੰ ਕਮੀਜ਼ ਦੇਣ ਦੀ ਅਰਜ਼ੋਈ ਕੀਤੀ ਤਾਂ ਉਸ ਨੇ ਕਿਹਾ ਕਿ ਮੈਨੂੰ ਤਾਂ ਚਿੰਤਾ ਹੀ ਬਹੁਤ ਰਹਿੰਦੀ ਹੈ, ਕਦੇ ਗੜੇ ਪੈਣ ਦਾ ਡਰ, ਕਦੇ ਮੀਂਹ ਨਾ ਪੈਣ ਦਾ ਡਰ ਤੇ ਕਦੇ ਕਿਸੇ ਤਰ੍ਹਾਂ ਦੇ ਨਾਲ ਕਣਕ ਜਾਂ ਹੋਰ ਫਸਲਾਂ ਦਾ ਝਾੜ ਘੱਟ ਹੋਣ ਦੀ ਚਿੰਤਾ ਤਾਂ ਮੈਨੂੰ ਹਮੇਸ਼ਾ ਸਤਾਉਂਦੀ ਹੀ ਰਹਿੰਦੀ ਹੈ। ਫਿਰ ਉਹ ਅਹਿਲਕਾਰ ਇੱਕ ਸਾਧੂ ਕੋਲ ਗਏ। ਲੱਗਦਾ ਸੀ ਕਿ ਉਹ ਸਾਧੂ ਤਾਂ ਖੁਸ਼ ਹੋਵੇਗਾ ਹੀ, ਪਰੰਤੂ ਜਦੋਂ ਸਾਧੂ ਨੂੰ ਆਪਣੀ ਕਮੀਜ਼ ਦੇਣ ਵਾਸਤੇ ਉਹਨਾਂ ਨੇ ਅਰਜ਼ ਕੀਤੀ ਤਾਂ ਉਹ ਕਹਿਣ ਲੱਗਿਆ ਕਿ ਮੈਨੂੰ ਤਾਂ ਅੱਠੇ ਵਕਤ ਇਹੀ ਚਿੰਤਾ ਰਹਿੰਦੀ ਹੈ ਕਿ ਅੱਜ ਰਾਤ ਨੂੰ, ਅੱਜ ਸ਼ਾਮ ਨੂੰ ਕਿਹੜੇ ਘਰ ਤੋਂ ਰੋਟੀ ਮੰਗ ਕੇ ਲਿਆਉਣੀ ਹੈ, ਕਿਉਂਕਿ ਰੋਟੀ ਤੋਂ ਬਿਨਾਂ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ। ਨਾਲੇ ਮੈਨੂੰ ਤਾਂ ਗਰਮੀ ਸਰਦੀ ਵਿੱਚ ਇੱਥੇ ਦਰਖਤ ਥੱਲੇ ਹੀ ਰਾਤਾਂ ਗੁਜ਼ਾਰਨੀਆਂ ਪੈਂਦੀਆਂ ਨੇ, ਮੈਨੂੰ ਇਸ ਗੱਲ ਦੀ ਬੜੀ ਚਿੰਤਾ ਰਹਿੰਦੀ ਹੈ। ਫਿਰ ਉਹ ਇੱਕ ਵਪਾਰੀ ਨੂੰ ਮਿਲੇ ਤੇ ਜਿਸ ਨੇ ਕਿ ਬੜੇ ਵਧੀਆ ਕੱਪੜੇ ਪਹਿਨੇ ਹੋਏ ਸੀ ਤੇ ਖੁਸ਼ ਨਜ਼ਰ ਆ ਰਿਹਾ ਸੀ, ਪਰੰਤੂ ਜਦੋਂ ਉਸ ਨੂੰ ਕਮੀਜ਼ ਦੇਣ ਵਾਸਤੇ ਕਿਹਾ ਤਾਂ ਉਹ ਕਹਿਣ ਲੱਗਿਆ ਕਿ ਮੈਨੂੰ ਤਾਂ ਮੇਰੇ ਵਪਾਰ ਵਿੱਚ ਕਈ ਵਾਰੀ ਪਹਿਲਾਂ ਵੀ ਘਾਟਾ ਪੈ ਚੁੱਕਿਆ ਹੈ ਤੇ ਹਰ ਵੇਲੇ ਨਵੀਂ ਕਿਸਮ ਦਾ ਕੋਈ ਹੋਰ ਘਾਟਾ ਪੈਣ ਦੀ ਚਿੰਤਾ ਸਤਾਉਂਦੀ ਰਹਿੰਦੀ ਏ। ਇਸ ਤਰ੍ਹਾਂ ਕਰਕੇ ਜਦੋਂ ਉਹ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਨਾ ਹੋਏ ਤੇ ਅਖੀਰ ਇੱਕ ਇਹੋ ਜਿਹੇ ਆਦਮੀ ਦੇ ਕੋਲ ਪਹੁੰਚੇ ਜਿਹੜਾ ਕਿ ਇੱਕ ਨਦੀ ਦੇ ਕਿਨਾਰੇ ਤੇ ਬੈਠਾ ਸੀ ਤੇ ਜਿਹੜਾ ਕਿ ਬਹੁਤ ਹੀ ਖੁਸ਼ ਨਜ਼ਰ ਆ ਰਿਹਾ ਸੀ, ਕਿਲਕਾਰੇ ਮਾਰ ਕੇ, ਤਾੜੀ ਮਾਰ ਕੇ ਹੱਸ ਰਿਹਾ ਸੀ, ਬੜਾ ਖੁਸ਼ ਸੀ। ਉਹ ਅਹਿਲਕਾਰ ਵੀ ਖੁਸ਼ ਹੋ ਗਏ ਕਿ ਹੁਣ ਉਹਨਾਂ ਨੂੰ ਸਹੀ ਆਦਮੀ ਮਿਲ ਗਿਆ ਹੈ। ਪਰੰਤੂ ਜਦੋਂ ਅਹਿਲਕਾਰਾਂ ਨੇ ਉਸ ਨੂੰ ਰਾਜੇ ਦੀ ਇੱਛਾ ਦੱਸੀ ਤੇ ਆਪਣੀ ਕਮੀਜ਼ ਦੇਣ ਲਈ ਕਿਹਾ ਤਾਂ ਉਹ ਸ਼ਖਸ ਫਿਰ ਉੱਚੀ ਉੱਚੀ ਤਾੜੀ ਮਾਰ ਕੇ ਹੱਸਣ ਲੱਗਿਆ ਤੇ ਕਹਿਣ ਲੱਗਿਆ, ਮੇਰੇ ਕੋਲ ਤਾਂ ਪਾਉਣ ਵਾਸਤੇ ਕੋਈ ਕਮੀਜ਼ ਹੀ ਨਹੀਂ ਹੈ। ਨਿਰਾਸ਼ ਹੋ ਕੇ ਅਹਿਲਕਾਰ ਵਾਪਸ ਰਾਜੇ ਕੋਲ ਆਏ ਤੇ ਸਾਰੇ ਲੋਕਾਂ ਦੀ ਵਿਥਿਆ ਡਿਟੇਲ ਨਾਲ ਰਾਜੇ ਨੂੰ ਸੁਣਾਈ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਵੀ ਉਹ ਮਿਲੇ ਸਨ, ਪਰ ਚਿੰਤਾ ਵਿੱਚ ਹੀ ਡੁੱਬੇ ਹੋਏ ਸਨ। ਤਾਂ ਕੋਈ ਇੱਕ ਸ਼ਖਸ ਵੀ ਐਸਾ ਨਹੀਂ ਉਹਨਾਂ ਨੂੰ ਮਿਲਿਆ ਸੀ ਜੋ ਪੂਰੀ ਤਰ੍ਹਾਂ ਤੰਦਰੁਸਤ ਹੋਵੇ, ਖੁਸ਼ ਹੋਵੇ। ਇਸ ਤਰ੍ਹਾਂ ਕਰਕੇ ਜਦੋਂ ਰਾਜੇ ਨੂੰ ਇਹ ਸਾਰੀ ਵਿਥਿਆ ਸੁਣਾਈ ਗਈ ਤਾਂ ਰਾਜੇ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਇਸ ਦੁਨੀਆ ਵਿੱਚ ਪੂਰੀ ਤਰ੍ਹਾਂ ਦੇ ਨਾਲ ਖੁਸ਼ ਤੇ ਚਿੰਤਾ ਤੋਂ ਮੁਕਤ ਤਾਂ ਕੋਈ ਵਿਅਕਤੀ ਹੈ ਹੀ ਨਹੀਂ, ਵੀ ਮੈਂ ਤਾਂ ਐਵੇਂ ਹੀ ਵਹਿਮ ਕਰਕੇ ਤੇ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹਾਂ। ਉਸ ਨੂੰ ਸਮਝ ਆ ਗਈ ਤੇ ਉਸ ਨੇ ਆਪਣੇ ਮਨ ਵਿੱਚੋਂ ਜੋ ਉਦਾਸੀ ਤੇ ਬਿਮਾਰ ਹੋਣ ਦਾ ਵਹਿਮ ਸੀ ਉਹਨੂੰ ਹਮੇਸ਼ਾ ਲਈ ਕੱਢ ਦਿੱਤਾ ਤੇ ਆਪਣਾ ਸਾਰਾ ਸਮਾਂ ਆਪਣੇ ਰਾਜ ਭਾਗ ਦੇ ਕੰਮਾਂ ਵਿੱਚ ਤੇ ਲੋਕਾਂ ਦੇ ਸੇਵਾ ਦੇ ਵਿੱਚ ਬਤੀਤ ਕਰਨ ਲੱਗਿਆ।
ਉਮੀਦ ਹੈ ਕਿ ਕਹਾਣੀ ਸੁਣ ਕੇ ਤੁਸੀਂ ਵੀ ਚਿੰਤਾ ਛੱਡ ਕੇ ਤੇ ਵਹਿਮਾਂ ਭਰਮਾਂ ਤੋਂ ਨਿਕਲ ਕੇ ਸੁਖੀ ਜ਼ਿੰਦਗੀ ਬਤੀਤ ਕਰੋਗੇ ਜੀ। ਹੁਣ ਮਿਲਦੇ ਹਾਂ ਇੱਕ ਹੋਰ ਇਹੋ ਜਿਹੀ ਵੀਡੀਓ ਵਿੱਚ। ਜੇਕਰ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੀ ਇੱਛਾ ਰੱਖਦੇ ਹੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ।